ਆਹ ਹੁਣ ਹੈਗੀ ਹੈ ਬੀਟਲ ਨਸਲ ਦੀ ਬੱਕਰੀ, ਇੱਧਰ ਹੋ ਸਾਈਡ ਤੇ।
ਜ਼ੂਮ ਕਰ ਲਓ ਜੋ।
ਇਹ ਪੁਰਾਣੀ ਬੱਕਰੀ ਆ ਪੂਰੀ ਆਪਣੀ ਉਮਰ ਦੀ, ਠੀਕ ਹੈ। ਤੁਹਾਨੂੰ ਦੰਦ ਦੇਖਣੇ ਵੀ ਮੈਂ ਦੱਸੂਗਾ ਤੁਹਾਨੂੰ ਕੱਲੇ ਕੱਲੇ ਦਾ, ਤੁਸੀਂ ਵੀ ਆਪਦਾ ਚੈੱਕ ਕਰ ਲਓ ਜੀ। ਜਿਹੜੀ ਬੀਟਲ ਦਾ ਹੈਗਾ, ਜਿਹੜਾ ਬੀਟਲ ਦਾ ਸਿੰਗ ਹੋਊਗਾ ਚਪਟਾ ਹੋਊਗਾ, ਕਈ ਵਾਰੀ ਸਿੰਗ ਛੋਟਾ ਵੀ ਹੁੰਦਾ ਇਦੋਂ, ਠੀਕ ਹੈ। ਆਹ ਸਿੰਗ ਪੂਰਾ ਸਹੀ ਹੈ ਇਹਦਾ, ਕਈ ਨਾਲ ਲੱਗਵੇਂ, ਪਰ ਸਿੰਗ ਖੜੇ ਨਹੀਂ ਹੋਣੇ ਚਾਹੀਦੇ ਜਿਵੇਂ ਉਹ ਬੱਕਰੀ ਦੇ ਬਰਬਰੀ ਦੇ, ਉਹ ਦੇਸੀ ਦੇ ਹੁੰਦੇ ਆ। ਰੰਗ ਇਹਦੇ ਵਿੱਚ ਕੋਈ ਵੀ ਹੋ ਸਕਦਾ, ਇਹ ਲਾਲ ਡੱਬੀ ਹੈ, ਕਾਲੀ ਡੱਬੀ ਵੀ ਹੋ ਸਕਦੀ ਹੈ, ਲਾਲ ਵੀ ਹੁੰਦੀ ਹੈ, ਕਾਲੀ ਬੱਕਰੀ ਵੀ ਬੀਟਲ ਚ ਆਉਂਦੀ ਹੈ। ਇੱਕ ਸ਼ੇਰਾ ਰੰਗ ਵੀ ਆਉਂਦਾ, ਜਿਵੇਂ ਆਹ ਲਾਲ ਲੋਹੀ ਹੈ ਹੁਣ ਪੱਠ।
ਚਿੱਟੇ ਰੰਗ ਵੀ ਹੋ ਸਕਦੀ?
ਹਾਂਜੀ, ਚਿੱਟੇ 'ਚ ਹੁੰਦੀ ਹੈ ਹੈਦਰਾਬਾਦੀ ਕ੍ਰਾਸ, ਉਹਦੇ ਕੰਨ ਗੁਲਾਬੀ ਪਾਣਾ ਆਊਗਾ, ਪਿੰਕ ਹੋਊਗਾ, ਜਿਵੇਂ ਆਪਣੇ ਆ ਬਰਬਰੀ ਦੇ ਆ, ਇਹਨਾਂ ਦੇ ਵਿੱਚ ਮੇਮਣਿਆਂ ਦੇ ਜਿਵੇਂ ਉਹ ਗੁਲਾਬੀ ਆ ਪਿੰਡਾ ਸਾਰਾ, ਕੰਨ ਵੀ ਗੁਲਾਬੀ।
ਚਿੱਟੇ ਰੰਗ। ਠੀਕ ਹੈ। ਇਹਦਾ ਬਰੀਡਰ ਮੈਂ ਉਹ ਰੱਖਿਆ ਵਾ, ਉਹਦੇ ਮਾਂ ਪਿਓ ਦੋਵੇਂ ਹੀ ਬਲੈਕ ਤੇ ਇੱਕ ਮਤਲਬ ਵੀ ਸ਼ੇਰਾ ਕਲਰ ਦੀ ਆ, ਦੋਵੇਂ ਬੀਟਲ ਆ। ਪਰ ਬੱਚਾ ਫਿਰ ਉਹਨਾਂ ਨੇ ਉਹ ਦਿੱਤਾ ਤੇ ਉਹਦਾ ਮਤਲਬ ਦੋ ਮੇਲ ਸੀਗੇ, ਜਿਹੜਾ ਦੂਜਾ ਵਾ ਉਹ ਹੈਗਾ ਚਿੱਟੇ ਰੰਗ ਦਾ ਹੀ ਆ, ਜਿੱਦਾਂ ਦਾ ਮਤਲਬ ਇਹ ਆ, ਉਹ ਫਿਰ ਕੀ ਹੋਊਗਾ?
ਕਿਵੇਂ ਜੀ?
ਮਤਲਬ ਕਿ ਮੇਰਾ ਸਵਾਲ ਇਹ ਆ ਕਿ ਜਿੱਦਾਂ ਮੰਨ ਲਓ ਹੁਣ ਮਾਂ ਪਿਓ ਦੋਵੇਂ ਹੀ ਹੈਗੇ ਆ ਬੀਟਲ ਆ, ਮੰਨ ਲਓ ਚੰਗਾ ਬਰੀਡਰ ਵੀ ਚੰਗਾ ਵਾ ਤੇ ਬੱਕਰੀ ਵੀ ਚੰਗੀ ਆ, ਪਰ ਉਹਦੇ ਜਿਹੜਾ ਦੋ ਬੱਚੇ ਹੋਏ, ਇੱਕ ਮੰਨ ਲਓ ਜਿੱਦਾਂ ਤੁਸੀਂ ਦੱਸਣ ਡਿਆ ਉਹਦੀ ਸਕਿਨ ਗੁਲਾਬੀ ਆ, ਜਿਹੜਾ ਉਹਦਾ ਜਿਹੜਾ ਭਰਾ ਵਾ ਉਹ ਮੰਨ ਲਓ ਕਿ ਉੱਦਾਂ ਦਾ ਹੀ।
ਹਾਂ, ਇਹ 'ਚ ਆਪਣੇ ਦੋ ਚੀਜ਼ਾਂ ਚੱਲਦੀਆਂ, ਪਿਓਰ ਬੀਟਲ, ਜਿਵੇਂ ਆ ਪਿਓਰ ਬੀਟਲ ਪੱਠ ਆ, ਇਹ ਬੱਕਰੀ ਆ ਇਹ, ਠੀਕ ਹੈ। ਇੱਕ ਹੁੰਦੀ ਆ ਬੀਟਲ ਕ੍ਰਾਸ। ਆਪਣੇ ਤੋਂ 10 ਸਾਲ ਪਹਿਲਾਂ ਹੈਦਰਾਬਾਦੀ ਬੱਕਰੇ ਜਿਹੜੇ ਚਿੱਟੇ ਰੰਗ ਦੇ ਬੱਕਰੇ ਸੀਗੇ, ਉਹ ਲੋਕਾਂ ਨੇ ਲਿਆ ਲਿਆ ਕੇ ਫਾਰਮਾਂ ਤੇ ਛੱਡਤੇ, ਠੀਕ ਹੈ, 10 ਸਾਲ ਪਹਿਲਾਂ। ਉਹਦਾ ਕੋਈ ਦਾਦਾ ਦਾਦੀ ਨਾਨਾ ਨਾਨੀ ਕੋਈ ਹੈ ਉਹਦਾ ਹੈਦਰਾਬਾਦੀ ਆ। ਕਈ ਵਾਰੀ ਬੱਕਰੀ ਪਿਛਾਂਹ ਪਿੱਛੇ ਤੇ ਵੀ ਸੂ ਪੈਂਦੀ ਹੈ, ਪਰ ਤੁਸੀਂ ਕੋਸ਼ਿਸ਼ ਰਹਿਣੀ ਆ ਵਧੀਆ ਬੀਟਲ 'ਚ ਹੀ ਲੈਣਾ, ਕ੍ਰਾਸ ਬੀਟਲ 'ਚ ਨਹੀਂ ਜਾਣਾ। ਤੇ ਚਿੱਟਿਆਂ 'ਚ ਹੈਦਰਾਬਾਦੀਆਂ 'ਚ ਤਾਂ ਉਹਨਾਂ 'ਚ ਜਮਾ ਹੀ ਨਹੀਂ ਜਾਣਾ। ਤੁਸੀਂ ਜਦੋਂ ਕੰਮ ਕਰਨਾ, ਕੰਨ ਪੂਰਾ ਚਪਟਾ ਤੇ ਖੁੱਲਾ ਕੰਨ ਹੋਣਾ ਚਾਹੀਦਾ ਬੱਕਰੀ ਦਾ। ਕਈ ਵਾਰੀ ਨਾ ਖੁੱਲਾ ਕੰਨ ਹੋਣਾ ਚਾਹੀਦਾ, ਆਹ ਚਪਟਾ ਉਹ ਬੋਲਿਆ ਗਿਆ। ਕਈ ਨਾ ਐ ਲੇਟ ਜੀ ਵੱਜੀ ਹੁੰਦੀ ਆ ਸਿਆਉਣ ਜੀ, ਉਹ ਕੰਨ ਵਾਲਾ ਬੱਕਰਾ ਜਾਂ ਬਰੀਡਰ ਨਹੀਂ ਲੈਣਾ, ਬੱਕਰੀ ਦੇ ਚੱਲ ਜੂਗਾ। ਕੰਨ ਪੂਰਾ ਸਾਫ਼ ਹੋਣਾ ਚਾਹੀਦਾ, ਖੁੱਲਾ ਵੇਖੋ ਚੌੜਾ, 13 ਤੋਂ 14 ਇੰਚ, 13 ਤੋਂ ਕੰਨ ਜ਼ਿਆਦੇ ਹੋਣਾ ਚਾਹੀਦਾ, ਛੋਟੇ ਕੰਨ ਦੀ ਬੱਕਰੀ ਨਹੀਂ ਹੋਣੀ ਚਾਹੀਦੀ ਜ਼ਿਆਦੇ। ਤੇ ਚੌੜਾ ਕੰਨ ਵੀ ਮੰਨ ਲਓ 5 ਤੋਂ 6 ਇੰਚ ਹੋਣਾ ਚਾਹੀਦਾ। ਇਹ ਆ ਗਈ ਕੰਨਾਂ ਦੀ। ਨੱਕ ਥੋੜਾ ਜਿਹਾ ਕੁੰਡਾ ਹੋਣਾ ਚਾਹੀਦਾ ਸੋਹਣਾ। ਦੇਸੀ ਬੱਕਰੀ ਦਾ ਨੱਕ ਸਿੱਧਾ ਆ ਜਾਂਦਾ, ਜਿਵੇਂ ਉਹ ਬਰਬਰੀ ਦਾ ਸਿੱਧਾ, ਉਹ ਬੱਕਰੀ ਲੈਣੀ। ਨੱਕ ਸਨੱਖ ਪੁਣਾ, ਅੱਖ ਖੱਟੀ ਹੈ ਚਿੱਟੀ ਆ ਉਹਦਾ ਕੋਈ ਚੱਕਰ ਨਹੀਂ, ਪਰ ਜਿਹੜਾ ਬਰੀਡਰ ਰੱਖਣਾ ਤੁਸੀਂ, ਬੱਕਰਾ ਰੱਖਣਾ, ਉਹ ਚਿੱਟੀ ਅੱਖ ਦਾ ਹੀ ਰੱਖਣਾ। ਉਹਦਾ ਕੀ ਕਾਰਨ ਆ? ਵਪਾਰੀ ਉਦੋਂ ਕਹਿ ਦਿੰਦੇ ਲਾਲ ਅੱਖ ਦੀ ਹੈ ਜੀ, ਜਦੋਂ ਉਹਨਾਂ ਨੇ ਆਪ ਖਰੀਦਣੀ ਹੁੰਦੀ ਹੈ, ਠੀਕ ਹੈ। ਤੁਸੀਂ ਨਵੇਂ ਬੰਦੇ, ਤੁਹਾਡਾ ਨਾਂ ਨਹੀਂ ਬਣਿਆ। ਜੇ ਤੁਸੀਂ ਚਿੱਟੀ ਅੱਖ ਦਾ ਬਰੀਡਰ ਰੱਖੋਗੇ, ਜ਼ਿਆਦਾ ਮੇਮਣੇ ਚਿੱਟੀ ਅੱਖ ਚ ਆਉਣਗੇ, ਤੁਹਾਨੂੰ ਵੇਚਣ 'ਚ ਦਿੱਕਤ ਨਹੀਂ ਆਉਣੀ। ਹੁਣ ਮੇਰਾ ਜਿਹੜਾ ਵੱਡਾ ਬਰੀਡਰ ਹੈਗਾ, ਉਹ ਖੱਟੀ ਅੱਖ ਦਾ। ਪਰ ਮੇਰਾ ਨਾਂ ਚੱਲਦਾ, ਮੇਰਾ ਸੈਟਅਪ ਹੈਗਾ, ਮੇਰੇ ਕੋਲੇ ਉਹ ਜੇ ਗਾਹਕ ਹੈਗੇ ਆ, ਬਹੁਤ ਡਿਮਾਂਡ ਆ, ਠੀਕ ਆ, ਪਰ ਉਹ ਚੰਗੀ ਬਲੱਡ ਲਾਈਨ ਦਾ, ਮੇਰੇ ਮੇਮਣੇ ਵਿਕਦੇ ਆ। ਪਰ ਤੁਸੀਂ ਜਿਹੜਾ ਬਰੀਡਰ ਰੱਖਣਾ, ਉਹ ਚਿੱਟੀ ਅੱਖ ਦਾ ਰੱਖਣਾ। ਜਿਹੜੀ ਬੱਕਰੀ ਆ, ਉਹ ਖੱਟੀ ਅੱਖ ਦੀ ਲੈ ਲਓ, ਚਿੱਟੀ ਅੱਖ ਦੀ ਲੈ ਲਓ, ਉਹਦਾ ਕੋਈ ਤੁਸੀਂ ਵਹਿਮ ਨਹੀਂ ਕਰਨਾ, ਇਹ ਬਹੁਤ ਹੁੰਦਾ। ਇੱਕ ਹੁਣ ਜਿਹੜਾ ਬੱਕਰੀ ਦਾ ਬੀਟਲ ਦੇ ਵਿੱਚ ਪੂਛ ਜਿੰਨੀ ਲੰਮੀ ਹੋਊਗੀ, ਆ ਪੂਰੀ ਪੂਛ ਹੈ, ਪੂਛ ਪੂਰੀ ਲੰਮੀ ਹੋਣੀ ਚਾਹੀਦੀ ਹੈ ਬੱਕਰੀ ਦੀ ਬੀਟਲ ਦੇ ਵਿੱਚ। ਉਦੋਂ ਬਾਅਦ ਆ ਜਾਂਦਾ ਉਹਦਾ ਥਣ ਚੱਡਾ। ਥਣ ਪੂਰੇ ਬਰਾਬਰ ਪ੍ਰੋਪਰ ਹੋਣੇ ਚਾਹੀਦੇ ਆ, ਉੱਚਾ ਨੀਵਾਂ ਨਹੀਂ ਹੋਣਾ ਚਾਹੀਦਾ, ਜ਼ਿਆਦੇ ਥੱਲੇ ਟੁੱਟਵਾਂ ਨਹੀਂ ਹੋਣਾ ਚਾਹੀਦਾ, ਠੀਕ ਹੈ, ਕੋਈ ਗੰਢ ਨਹੀਂ ਹੋਣੀ ਚਾਹੀਦੀ। ਆ ਫੜੀ ਕੰਨ ਆ ਕੇ। ਇਹਨੂੰ ਹੁਣ ਮਟਾਈਟਸ ਹੋ ਗਈ ਬੱਕਰੀ ਨੂੰ। ਆ ਇਹਦਾ ਥਣ ਵਿੱਚੋਂ ਹੈਵੀ ਹੈ, ਮਸਲ ਜੇ ਆਉਂਦੇ ਆ, ਇਹ ਥਣ ਖਰਾਬ ਆ ਇਹਦਾ। ਇਧਰਲਾ ਥਣ ਸਹੀ ਆਵੇ, ਇਹ ਚ ਕੋਈ ਗੰਢ ਨਹੀਂ, ਕੋਈ ਸੋਜ ਨਹੀਂ। ਇਹਦਾ ਐਡਾ ਬਣ ਗਿਆ ਸੀਗਾ, ਆਪਾਂ ਜਿਹੜੇ ਕੱਲ ਟੀਕੇ ਲਿਖਾਏ ਆ ਉਹਨਾਂ ਨੇ, ਭਲੂਣ ਆ ਗਈ ਸੀ ਆ, ਇਹਨੇ ਪੈਰ ਮਾਰ ਲਿਆ ਸੀ। ਅਸੀਂ ਜਿੱਦਣ ਸੂਈ ਆ ਉਦਣ ਝੋਲਾ ਲਾਤਾ ਮੇਮਣਿਆਂ ਨੂੰ, ਤੇ ਉਦੋਂ ਹੀ ਇਹਦੇ ਖੁਰਕ ਹੁੰਦੀ ਸੀ, ਭਲੂਣ ਹੁੰਦੀ ਸੀ, ਇਹਨੇ ਪੈਰ ਮਾਰ ਲਿਆ ਸੀ। ਉਹ ਪਾਊਡਰ ਵੀ ਲਿਖਾਇਆ ਹੋਊਗਾ ਉਹਨਾਂ ਨੇ ਛੋਟੀ ਸੀਸੀ ਵਾਲਾ, ਉਹ ਲਾਉਣਾ ਉੱਤੇ ਦੇ। ਇੱਕ ਇਹਦਾ ਦੇਸੀ ਇਲਾਜ ਹੈਗਾ। ਆ ਉੱਪਰੋਂ ਲੈ ਕੇ ਨਾ ਚੈੱਕ ਕਰਨਾ ਜਦੋਂ ਵੀ ਮੰਡੀ ਤੇ ਜਾਣਾ, ਇੱਥੋਂ ਬਹਿ ਜਾਣਾ, ਐ ਕੋਈ ਗੰਢ ਨਹੀਂ ਹੋਣੀ ਚਾਹੀਦੀ ਚੱਡੇ 'ਚ। ਧਾਰਾਂ ਮਾਰ ਕੇ ਦੇਖਣੀਆਂ, ਸਹੀ ਦੁੱਧ ਆਉਣਾ ਚਾਹੀਦਾ, ਛਿੱਡੀਆਂ ਨਹੀਂ ਆਉਣੀਆਂ ਚਾਹੀਦੀਆਂ। ਧਾਰ ਇਹ ਮੱਝ ਵਾਂਗੂ ਵੱਜ ਜਾਂਦੀ ਹੈ ਇਹਦੀ, ਐ ਪੂਰੀ ਧਾਰ ਸਹੀ ਆਉਣੀ ਚਾਹੀਦੀ ਆ। ਵੇਖੋ, ਠੀਕ ਹੈ, ਇਹ 'ਚ ਕੋਈ ਗੰਢ ਰਸੌਲੀ ਉੱਚਾ ਨੀਵਾਂ ਨਹੀਂ ਹੋਣਾ ਚਾਹੀਦਾ, ਇੱਕੋ ਜਿਹਾ ਸਾਈਜ਼ ਹੋਣਾ ਚਾਹੀਦਾ, ਉਹ ਬੱਕਰੀ ਲੈਣੀ ਹੈ। ਹੁਣ ਕਈ ਵਪਾਰੀ ਕਹਿ ਦੇਣਗੇ ਸੂਣ ਵੇਲੇ ਬਈ ਸਹੀ ਹੋ ਜਾਊਗਾ, ਪਰ ਤੁਸੀਂ ਨਹੀਂ ਉਹ ਕੰਮ ਕਰਨਾ। ਤੁਸੀਂ ਕਿਹਾ ਅਸੀਂ ਲੈਣੀ ਨਹੀਂ ਬਈ ਇਹ। ਕਈ ਵਾਰੀ ਚੜ ਵੀ ਜਾਂਦਾ ਥਣ, ਠੀਕ ਹੈ, ਉਹ ਸੂਣ ਵੇਲੇ ਹੋ ਵੀ ਜਾਂਦਾ ਸਹੀ, ਪਰ ਜਦੋਂ ਤੁਸੀਂ ਨਵੀਂ ਬੱਕਰੀ ਖਰੀਦਣੀ ਉਦੋਂ ਰਿਸਕ ਨਹੀਂ ਲੈਣਾ। ਲੰਬਾਈ ਚੰਗੀ ਹੋਣੀ ਚਾਹੀਦੀ ਹੈ ਬੱਕਰੀ ਦੀ ਪੂਰੀ। ਹੁਣ ਜਿਹੜਾ ਆ ਜਾਂਦਾ ਬੱਕਰੀ ਦੀ ਹਾਈਟ ਨਾਪਣੀ, ਕਿਵੇਂ ਨਾਪਣੀ ਹੈ, ਠੀਕ ਹੈ, ਆਪਾਂ ਕਹਿੰਦੇ 42 ਇੰਚ ਜੀ, 40 ਇੰਚ, 45 ਇੰਚ, ਇਹ ਤੁਸੀਂ ਬੱਕਰੀਆਂ 'ਚ ਸੁਣੀ ਹੋਊਗੀ ਕੱਲ। ਥਰਮਾਮੀਟਰ ਲੈਣਾ, ਉਹ ਦੂਜਾ ਲੋਹੇ ਦਾ ਲੈਣਾ ਜਿਹੜਾ ਇੰਚੀ ਟੇਪ, ਠੀਕ ਹੈ, ਜਿਹੜਾ ਆਪਣਾ ਮਿਸਤਰੀਆਂ ਵਾਲਾ ਆਟੋਮੈਟਿਕ ਵਿੱਚ ਜਾਂਦਾ, ਉਹਨੂੰ ਇੱਥੇ ਰੱਖ ਕੇ ਪੈਰ ਤੋਂ ਆਹ ਢੂਈ ਤੇ ਡੰਡਾ ਰੱਖ ਕੇ ਮਿਣ ਲੈਣੀ ਹੈ। ਇਹ ਹਾਈਟ ਮਿਣੀ ਦੀ ਹੈ ਇੱਥੇ, ਠੀਕ ਹੈ। ਦੰਦਾਂ ਦਾ ਕੱਲ ਦੱਸਤਾ ਹੀ, ਉੱਥੇ ਲਿਖਾਤਾ ਸੀ।
ਨਹੀਂ ਦੱਸਿਆ ਜੀ।
ਬੱਕਰੀ ਦੋ ਦੰਦ, ਪਹਿਲਾਂ ਹੁੰਦਾ ਖੀਰਾ ਦੁੱਧ।